ਸਾਰੇ ਹੀ ਆਪਣਾ YouTube ਦੇਖਣ ਵਾਲੇ ਵੀਰਾਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਆਪਾਂ ਜੋ ਅੱਜ ਗੱਲ ਕਰ ਰਹੇ ਆਂਗੇ ਜਾਂ ਆਪਣੀ ਗੱਲ ਕਰਨ ਦਾ ਮਕਸਦ ਕੀ ਹੈਗਾ, ਉਹ ਸਾਰੇ ਵੀਰ ਇੱਕ ਤਾਂ ਬੇਨਤੀ ਆ ਵੀ ਉਹ ਤੁਸੀਂ ਨਾ ਥੋੜ੍ਹੀ ਜਿਹੀ ਦੇਖਦੇ ਹੋਗੇ, ਉਹ ਸੋਨੂੰ ਵੀ ਨਹੀਂ ਸਵਾਦ ਆਉਂਦਾ ਤੇ ਸਾਨੂੰ ਗੱਲ ਕਰਨ ਵਾਲਿਆਂ ਨੂੰ ਵੀ ਨਹੀਂ ਸਵਾਦ ਆਉਂਦਾ। ਅਸੀਂ ਬਹੁਤ ਮੁੱਦੇ ਦੀ ਗੱਲ ਕਰਦੇ ਹਾਂ, ਠੀਕ ਆ, ਸਾਡੇ ਜਿਹੜੀ ਅਸੀਂ ਗੱਲ ਕਰਦੇ ਹਾਂ ਉਹਦੇ ਵਿੱਚ ਕੁਛ ਫਰਕ ਰਹਿ ਸਕਦਾ, ਪਰ ਸਾਡੀ ਇਹ ਹੁੰਦੀ ਹੈ ਵੀ ਅਸੀਂ ਜਿਹੜੀ ਵੀ ਗੱਲ ਕਰੀਏ ਨਾ, ਉਹ ਤੁਹਾਡੇ ਸਮਾਜ ਨਾਲ, ਆਪਣੇ ਨਾਲ ਤੇ ਹਰੇਕ ਬੰਦੇ ਦੇ ਹਿੱਤ ਨਾਲ ਜੁੜੀ ਹੋਣੀ ਚਾਹੀਦੀ ਹੈ। ਅਸੀਂ ਉਹੀ ਗੱਲ ਕਰਦੇ ਆਂਗੇ ਕਿਉਂਕਿ ਜੋ ਪੰਜਾਬ ਆਪਣਾ, ਉਹ ਬਹੁਤ ਹੀ ਮਾੜੇ ਸੰਕਟ ਦੇ ਵਿੱਚ ਸਰਕਾਰਾਂ ਨੇ ਪਾਇਆ ਵਿਆ, ਪਰ ਤੁਸੀਂ ਉਹ ਸੰਕਟ ਨੂੰ ਹੱਸ ਕੇ ਝੱਲਿਆ, ਅੱਗੇ ਵਧੇ ਤੇ ਸਰਕਾਰਾਂ ਦੇ ਮੂੰਹ ਤੇ, ਬੇਸ਼ੱਕ ਦੀ ਉਹ ਪੰਜਾਬ ਦੀ ਸਰਕਾਰ ਆ, ਬੇਸ਼ੱਕ ਉਹ ਸੈਂਟਰ ਦੀ ਸਰਕਾਰ ਆ, ਉਹਨਾਂ ਦੇ ਮੂੰਹ ਤੇ ਪੰਜਾਬੀ ਲੋਕਾਂ ਨੇ, ਪੰਜਾਬ ਦੇ ਯੋਧਿਆਂ ਨੇ, ਪੰਜਾਬ ਦੇ ਕਿਰਤੀਆਂ ਨੇ, ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੇ ਮਜ਼ਦੂਰਾਂ ਨੇ ਮੂੰਹ ਤੇ ਚਪੇੜ ਮਾਰੀ ਆ। ਇਹ ਸਰਕਾਰਾਂ ਨਹੀਂ ਝੱਲ ਸਕਦੀਆਂ ਹੁੰਦੀਆਂ, ਸਰਕਾਰ ਕੋਈ ਵੀ ਹੋਵੇ। ਉਹ ਚਪੇੜ ਕਿਵੇਂ ਮਾਰੀ ਹੈਗੀ ਕਿ ਜੋ ਵੀ ਆਪਾਂ ਕਰ ਰਹੇ ਹਾਂ ਕੰਮ, ਇਹ ਬੇਸ਼ੱਕ ਦੀ ਹੜ੍ਹਾਂ ਦੇ ਵਿੱਚ ਆ, ਬੇਸ਼ੱਕ ਦੀ ਆਪਾਂ ਕਰੋਨਾ ਵੇਲੇ ਲੰਗਰ ਲਾਏ, ਉਹ ਸਰਕਾਰਾਂ ਨਹੀਂ ਝੱਲ ਸਕਦੀਆਂ। ਉਹਨਾਂ ਨੇ ਇੱਕ ਨਵਾਂ ਮੁੱਦਾ ਫੜ ਲਿਆ। ਕੁਛ ਤਾਂ ਸਾਡੇ ਧਾਰਮਿਕ ਆਗੂ ਆ, ਕੁਛ ਸਮਾਜ ਸੇਵੀ ਆਗੂ ਆ ਤੇ ਕੁਛ ਕਾਮਰੇਡ ਬਿਰਤੀ ਦੇ ਬੰਦੇ ਆਗੇ, ਜੋ ਸਰਕਾਰ ਨਾਲ ਲੜਨ ਦੀ ਬਜਾਏ ਆਪਸ ਦੇ ਵਿੱਚ ਉਲਝੀ ਜਾਂਦੇ ਆਗੇ। ਕਿਉਂ ਉਲਝੀ ਜਾਂਦੇ ਆਗੇ? ਕਿਉਂਕਿ ਉਹਨਾਂ ਕੋਲੇ ਸਿਰਫ ਧਿਆਨ ਲੋਕਾਂ ਦਾ ਡਿਵਾਈਡ ਕਰਨ ਵਾਸਤੇ, ਸਰਕਾਰ ਤੋਂ ਲਾਂਭੇ ਕਰਨ ਵਾਸਤੇ ਕਾਮਰੇਡ ਵਰਸਸ ਸਿੱਖ ਕਰ ਰਹੇ ਆ। ਅਸੀਂ ਤੁਹਾਨੂੰ ਜੋ ਹੁਣ ਤੱਕ ਦੀ ਰਾਜਨੀਤਿਕ ਚੱਲ ਰਹੀ ਹੈਗੀ ਗੱਲ, ਜਾਂ ਇਹ ਕਿਉਂ ਹੋ ਰਿਹਾ ਗਾ, ਉਹਦੇ ਉੱਤੇ ਤੁਹਾਡੇ ਨਾਲ ਆਪਦੇ ਦਿਲ ਦੀਆਂ ਗੱਲਾਂ ਕਰਾਂਗੇ। ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਦੇ ਦਿਲ ਦੀਆਂ ਗੱਲਾਂ ਕਰਿਆ ਕਰੋ। ਇੱਕ ਜਿਹੜੀ ਸ਼ਬਦਾਵਲੀ ਹੈਗੀ, ਕਿਉਂਕਿ ਜੋ ਸਿੱਖ ਧਰਮ ਆ, ਉਹ ਵਿਚਾਰਧਾਰਾ ਤੇ ਖੜ੍ਹਾ ਗਾ। ਉਹ ਗੋਸ਼ਟੀ ਕੀਤੀ ਆ ਸਾਡੇ ਗੁਰੂ ਨਾਨਕ ਦੇਵ ਜੀ ਨੇ, ਪਹਿਲੇ ਗੁਰੂ ਜੀ ਨੇ। ਬੇਸ਼ੱਕ ਉਹ ਸਿੱਧਾਂ ਨਾਲ ਹੋਈ ਆ, ਬੇਸ਼ੱਕ ਉਹ ਜੋਗੀਆਂ ਨਾਲ ਹੋਈ ਆ। ਆਪਾਂ ਵੀ ਅੱਜ ਉਸੇ ਫਲਸਫੇ ਨੂੰ ਲੈ ਕੇ ਤੁਹਾਡੇ ਨਾਲ ਗੱਲਾਂ ਕਰਨੀਆਂ ਨੇ, ਕਿਉਂਕਿ ਸਾਡਾ ਧਰਮ ਆ, ਸਾਡਾ ਗੁਰੂ ਨਾਨਕ ਕਿਸੇ ਨਾਲ ਜੇ ਗੱਲ ਕਰਨੀ ਆ, ਉਹ ਤਰਕ ਦੇ ਆਧਾਰ ਤੇ ਕਰਦੇ ਆ ਗੁਰੂ ਸਾਹਿਬ। ਦੇਖੋ, ਜਦੋਂ ਕੋਈ ਸੰਸਥਾ ਬਣਦੀ ਆਗੀ ਜਾਂ ਕੋਈ ਧਰਮ ਹੁੰਦਾ ਗਾ, ਉਹਦੇ ਵਿੱਚ ਜਿਹੜੇ ਧਰਮ ਦੀ ਆੜ ਦੇ ਵਿੱਚ ਜਾਂ ਕਿਸੇ ਸੰਸਥਾ ਦੀ ਆੜ ਦੇ ਵਿੱਚ ਕੁਝ ਲੋਕ ਹੁੰਦੇ ਆਗੇ ਜੋ ਅੱਗ ਲਾਉਣ ਦਾ ਕੰਮ ਕਰਦੇ ਆਗੇ। ਅੱਜ ਲੜਾਈ ਕਿਹਦੇ ਨਾਲ ਆ ਸਾਡੀ? ਲੜਾਈ ਸਾਡੀ ਮਨੂਵਾਦ ਨਾਲ ਆ, ਜਿਨ੍ਹਾਂ ਦੀ ਸੈਂਟਰ ਦੇ ਵਿੱਚ ਸਰਕਾਰ ਆ RSS ਦੀ, BJP, ਜੋ ਉਹ ਘੱਟ ਗਿਣਤੀਆਂ ਦੇ ਉੱਤੇ ਤਸ਼ੱਦਦ ਢਾਹ ਰਹੀ ਆ, ਉਹਦੇ ਖਿਲਾਫ ਲੜਾਈ ਲੜਨ ਦੀ ਬਜਾਏ ਜਿਹੜੇ ਘੱਟ ਗਿਣਤੀ ਦੇ ਪਹਿਲਾਂ ਹੀ ਸਾਡੇ ਭਰਾ ਨੇਗੇ, ਉਹ ਵੀ ਕਾਮਰੇਡਾਂ ਨਾਲ ਵਰਸਸ ਸਿੱਖ ਕਰ ਰਹੇ ਆ। ਉਹਨਾਂ ਦੇ ਇਹ ਪਾਲੇ ਦੇ ਵਿੱਚ ਗੇਮ ਆਉਂਦੀ ਆ RSS ਦੇ। ਇਹ ਫਿਲਾਸਫੀ ਉਹਨਾਂ ਦੀ ਸਮਝਣ ਦੀ ਲੋੜ ਆ ਗਈ, ਕਿਉਂਕਿ ਜੇ ਅਸੀਂ ਘੱਟ ਗਿਣਤੀਆਂ ਆਪਸ ਵਿੱਚ ਹੀ ਲੜਦੇ ਹਾਂ ਤਾਂ ਉਹਨਾਂ ਵਾਸਤੇ ਇਹ ਫਾਇਦਾ। ਅੱਜ ਲੜਾਈ ਕਿਹਦੇ ਖਿਲਾਫ ਲੜਨੀ ਚਾਹੀਦੀ ਆ? ਦੇਖੋ, ਜੋ RSS ਆ, BJP ਆ, ਸੈਂਟਰ ਸਰਕਾਰ ਆ, ਉਹ ਸਿੱਖਾਂ ਨੂੰ ਵੀ ਲਤਾੜ ਰਹੀ ਆ, ਕਾਮਰੇਡਾਂ ਨੂੰ ਵੀ ਲਤਾੜ ਰਹੀ ਆ। ਕਾਮਰੇਡਾਂ ਦੇ ਵਿੱਚ ਵੀ ਕੁਝ ਲੋਕ ਹੈਗੇ ਆਗੇ ਜੋ ਐਵੇਂ ਬੋਲ ਜਾਂਦੇ ਆ, ਤੇ ਸਿੱਖਾਂ ਦੇ ਵਿੱਚ ਵੀ ਹੈਗੇ ਆਗੇ ਉਹ ਸਮਾਜ ਸੇਵੀ ਲੋਕ ਆ ਜੋ ਆਪਦੇ ਪੱਧਰ ਤੇ ਸਮਾਜ ਸੇਵਾ ਕਰਦੇ ਆਗੇ, ਉਹ ਵੀ ਬੋਲ ਕਾਮਰੇਡਾਂ ਦੇ ਖਿਲਾਫ। ਉਹ ਇੱਕ ਦੂਜੇ ਦੇ ਖਿਲਾਫ ਹੋ ਜਾਂਦਾ ਤੇ ਉਹਦੇ ਨਾਲ ਕੀ ਹੁੰਦਾ, ਸਰਕਾਰ ਤੋਂ ਜਿਹੜੀ ਆਮ ਲੋਕਾਂ ਦੀ ਨਿਗਾਹ ਗੀ ਉਹ ਹਟ ਜਾਂਦੀ ਆ ਤੇ ਸਰਕਾਰ ਆਪਦਾ ਰਾਹ ਪੱਧਰਾ ਕਰਕੇ ਆਪਦੇ ਕਾਨੂੰਨ ਜਾਂ ਲੋਕਾਂ ਦੇ ਉੱਤੇ ਜੋ ਕੁਝ ਥੋਪਣਾ ਥੋਪ ਜਾਂਦੀ ਆ। ਆਪਾਂ ਕਿਹਦੇ ਨਾਲ ਖੜ੍ਹੇ ਆ, ਆਪਣੀ ਟੱਕਰ ਕਿਹਦੇ ਨਾਲ ਆ, ਉਹ ਜ਼ਰੂਰੀ ਆ। ਦੁਸ਼ਮਣ ਕਿਹੜਾ ਵੱਡਾ? ਠੀਕ ਆ, ਆਪਣੇ ਮਤਭੇਦ ਹੈਗੇ ਆ ਕਾਮਰੇਡਾਂ ਨਾਲ, ਪਰ ਅੱਜ ਸਾਨੂੰ ਦੋਹਾਂ ਨੂੰ ਸੈਂਟਰ ਦੇ ਖਿਲਾਫ ਲੜਾਈ ਲੜਨ ਦੀ ਲੋੜ ਆ, ਕਿਉਂਕਿ ਅੱਜ ਆਪਾਂ ਦੋਹੇ ਘੱਟ ਗਿਣਤੀਆਂ ਦੇ ਵਿੱਚ ਖੜ੍ਹੇ ਆ।
ਜੇ ਸਿੱਖ ਧਰਮ ਦੇ ਵਿੱਚ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਆਪਾਂ ਹਰ ਰੋਜ਼ ਅਰਦਾਸ ਦੇ ਵਿੱਚ ਬੋਲਦੇ ਆਂ, ਇਸੇ ਫਿਲਾਸਫੀ ਨੂੰ ਲੈ ਕੇ ਕਾਮਰੇਡ ਵੀ ਚੱਲ ਰਹੇ ਆ। ਠੀਕ ਆ ਗੱਲ, ਉਹਨਾਂ ਦਾ ਢੰਗ ਹੋਰ ਆ। ਜੇ ਅੱਜ ਆਪਾਂ ਦੇਖੀਏ, ਉਹਨਾਂ ਨਾਲ ਵੀ ਸਿੱਖ ਖੜ੍ਹੇ ਆ ਤੇ ਸਿੱਖਾਂ ਨਾਲ ਤਾਂ ਸਿੱਖਾਂ ਨੇ ਖੜ੍ਹਨਾ ਹੀ ਆ। ਜਦੋਂ ਅਸੀਂ ਸਾਰੀ ਚੀਜ਼ ਦਾ ਅਧਿਐਨ ਕਰਦੇ ਆਂ ਤਾਂ ਪੀੜਤ ਲੋਕ ਦੋਹੇ ਹੀ ਆਗੇ, ਸਿੱਖ ਵੀ ਪੀੜਤ ਆਗੇ, ਕਾਮਰੇਡ ਵੀ ਪੀੜਤ ਆਗੇ, ਕਿਉਂਕਿ ਸਿੱਖ ਧਰਮ ਕਈ ਸੰਪਰਦਾਵਾਂ ਦੇ ਵਿੱਚ ਵੰਡਿਆ ਹੋਇਆ। ਕਈ ਸੰਪਰਦਾਵਾਂ ਐਸੀਆਂ ਨੇਗੀਆਂ ਜੋ ਨਿਸ਼ਾਨ ਸਾਹਿਬ ਜਿੱਥੇ ਨਹੀਂ ਝੂਲਦਾ, ਗੁਰਦੁਆਰੇ ਬਣਾਏ ਗਏ ਆਗੇ, ਜੋ ਆਪਣੇ ਅਕਾਲ ਤਖਤ ਸਾਹਿਬ ਦੀ ਮਰਯਾਦਾ ਨਹੀਂ ਮੰਨਦੇ, ਪਰ ਕਹਾਉਂਦੇ ਉਹ ਵੀ ਸਿੱਖ ਆ। ਇਸੇ ਤਰ੍ਹਾਂ ਕੁਛ ਕਾਮਰੇਡ ਵੀ ਆਗੇ ਜੋ ਵੋਟਾਂ ਦੇ ਵਿੱਚ ਵਿਸ਼ਵਾਸ ਰੱਖਦੇ ਹੈਗੇ ਤੇ ਕਹਾਉਂਦੇ ਉਹ ਵੀ ਕਾਮਰੇਡ ਆ। ਤੇ ਕਾਮਰੇਡ ਜੋ ਮੌਜੂਦਾ ਜਥੇਬੰਦੀਆਂ ਦੇ ਰੂਪ ਦੇ ਵਿੱਚ ਲੜ ਰਹੇ ਆ, ਕਾਮਰੇਡ ਇਹ ਵੀ ਆ। ਇਸ ਕਰਕੇ ਜੋ ਮੇਰੀ ਸਮਝ ਜਿੰਨੀ ਕੁ ਬਣਦੀ ਹੈਗੀ, ਉਹ ਇਹ ਬਣਦੀ ਹੈਗੀ, ਠੀਕ ਆ, ਆਪਣੇ ਮਤਭੇਦ ਰੱਖ ਲਓ, ਪਰ ਜਿਹੜਾ ਸਾਡਾ ਵੱਡਾ ਦੁਸ਼ਮਣ ਆ, ਉਹਦੇ ਨਾਲ ਲੜਨ ਦੀ ਲੋੜ ਆ ਗਈ। ਜਦੋਂ ਪੰਜਾਬ ਦੇ ਵਿੱਚ 12 ਮਿਸਲਾਂ ਸੀਗੀਆਂ, ਹਮਲੇ ਕਰਦੇ ਸੀਗੇ ਅਬਦਾਲੀ ਵਰਗੇ, ਉਦੋਂ ਆਪਣੇ ਮਤਭੇਦ ਛੱਡ ਕੇ ਪੰਜਾਬ ਦੀਆਂ 12 ਮਿਸਲਾਂ ਇੱਕ ਮੰਚ ਤੇ ਇਕੱਠੀਆਂ ਹੋ ਜਾਂਦੀਆਂ ਸੀ ਤੇ ਹਮਲਾ ਕਰਦਾ ਸੀ ਜੋ ਪੰਜਾਬ ਦੇ ਉੱਤੇ ਦੁਸ਼ਮਣ, ਉਹਦੇ ਨਾਲ ਟੱਕਰ ਲੈਂਦੀਆਂ ਸੀ। ਮੈਂ ਹੁਣ ਵੀ ਤੁਹਾਨੂੰ ਇਹੀ ਬੇਨਤੀ ਕਰੂੰਗਾ, ਮੈਂ ਇਹ ਨਹੀਂ ਅੱਜ ਬੋਲੂੰਗਾ ਵੀ ਫਲਾਨੇ ਨੇ ਆਹ ਕਹਿਤਾ ਤੇ ਉਧਰੋਂ ਸਿੱਖਾਂ ਨੇ ਆਹ ਜਵਾਬ ਦਿੱਤਾ। ਤੁਸੀਂ ਸਟੇਜਾਂ ਦੇ ਉੱਤੇ 2-2 ਘੰਟਿਆਂ ਦੇ ਭਾਸ਼ਣ ਵੀ ਕਰ ਲੈਂਦੇ ਹੋ, ਫਲਾਨੇ ਕਾਮਰੇਡ ਨੇ ਇਹ ਕਹਿਤਾ, ਮੈਂ ਨਾਂ ਨਹੀਂ ਲੈਂਦਾ ਕਿਉਂਕਿ ਮੈਨੂੰ ਨਾਵਾਂ ਦਾ ਪਤਾ, ਪੁਰਾਣੇ ਮੁਰਦੇ ਵੀ ਖੇੜ ਲੈਂਦੇ ਹੋ, ਉਧਰੋਂ ਫਿਰ ਦੂਜੇ ਪਾਸਿਓਂ ਜਵਾਬ ਆਉਣ ਲੱਗ ਜਾਂਦੇ ਆ। ਪਰ ਕਿਸਾਨ ਵੀਰਾਂ ਨੂੰ ਵੀ ਸਮਝਣ ਦੀ ਲੋੜ ਆ ਗਈ, ਜੋ ਕਿਸਾਨ ਆਗੂ ਆਗੇ ਉਹਨਾਂ ਨੂੰ ਵੀ ਸਮਝਣ ਦੀ ਲੋੜ ਆ ਗਈ, ਕਿਉਂਕਿ ਜੋ ਸਿੱਖ ਉਧਰ ਵੀ ਓਨੇ ਖੜ੍ਹੇ ਆਗੇ ਤੇ ਇੱਧਰ ਵੀ ਓਨੇ ਖੜ੍ਹੇ ਆਗੇ। ਦੇਖੋ, ਵਿਚਾਰਕ ਮਤਭੇਦਾਂ ਦੇ ਉੱਤੇ ਆਪਾਂ ਇਹ ਨਾ ਭੁੱਲੀਏ ਵੀ ਸਾਡਾ ਦੁਸ਼ਮਣ ਵੱਡਾ ਕੌਣ ਆ। ਕੋਈ ਗੱਲ ਨਹੀਂ, ਆਪਸੀ ਮਤਭੇਦ ਆਪਾਂ ਬੈਠ ਕੇ ਨਿਬੇੜ ਲਾਂਗੇ। ਆਪਣੇ ਮਤਭੇਦ ਕੋਈ ਬਾਹਲੇ ਵੱਡੇ ਨਹੀਂ ਹੈਗੇ, ਪਰ ਜਿਹੜਾ ਦੁਸ਼ਮਣ ਆ, ਉਹ ਤੁਹਾਡੇ ਤੇ ਅਟੈਕ ਕਿਹੜੇ ਲੋਟ ਤੇ ਕਰ ਰਿਹਾ? ਉਹ ਪਾਣੀ ਨੂੰ ਇੱਕ ਐਟਮ ਬੰਬ ਦੀ ਤੌਰ ਤੇ ਵਰਤ ਰਿਹਾ ਪੰਜਾਬ ਦੇ ਵਿੱਚ। ਉਹਦੇ ਨਾਲ ਲੜਨ ਦੀ ਲੋੜ ਆ, ਨਾ ਕਿ ਵਰਸਸ ਸਿੱਖ ਐਂਡ ਕਾਮਰੇਡ। ਇਹਦੇ ਨਾਲ ਸਾਨੂੰ ਕੋਈ ਉਹ ਨਹੀਂ। ਦੋਹੇ ਪੰਜਾਬ ਦੇ ਨਾਲ ਖੜ੍ਹੇ ਆ, ਸਿੱਖ ਵੀ ਖੜ੍ਹੇ ਆ, ਕਾਮਰੇਡ ਵੀ ਖੜ੍ਹੇ ਆ। ਕੋਈ ਇੱਕ ਬੰਦਾ ਮਾੜਾ ਹੋ ਸਕਦਾ, ਉਹਦੇ ਨਾਲ ਕੋਈ ਪੂਰਾ ਸਿੱਖ ਧਰਮ ਨਹੀਂ ਮਾੜਾ ਹੋ ਸਕਦਾ ਤੇ ਕੋਈ ਕਾਮਰੇਡ ਨਹੀਂ ਮਾੜੇ ਹੋ ਸਕਦੇ। ਤੁਸੀਂ ਜੋ ਵੀ ਸਟੇਟਮੈਂਟ ਦਿੰਦੇ ਹੋਗੇ ਜਾਂ ਕੋਈ ਵਿਊ ਲੈਣ ਦੇ ਚੱਕਰ ਦੇ ਵਿੱਚ ਪੱਤਰਕਾਰ ਵੀ ਇੱਕ ਦੂਜੇ ਦੇ ਮੂੰਹ ਦੇ ਵਿੱਚ ਮਾਈਕ ਥੁੰਨਦੇ ਆ, ਉਹ ਆਪਦੀ ਗੱਲ ਤੁਹਾਡੇ ਮੂੰਹ ਦੇ ਵਿੱਚ ਪਾਉਣ ਦੀ ਗੱਲ ਕਰਦੇ ਆ। ਸਮਝਦਾਰ ਨੇਤਾ ਜਾਂ ਸਮਝਦਾਰ ਉਹ ਸਿੱਖ ਆਗੂ ਜੋ ਸਮੇਂ ਦੀ ਨਜ਼ਾਕਤ ਨੂੰ ਸਮਝਦਾ ਹੋਇਆ ਸਟੇਟਮੈਂਟ ਦੇਵੇ, ਉਹ ਸਭ ਤੋਂ ਵਧੀਆ ਗੱਲ ਇਹ ਆ, ਕਿਉਂਕਿ ਸੈਂਟਰ ਨੇ ਜੋ ਪਹਿਲਾਂ ਘਾਣ ਕੀਤਾ ਗਾ, ਉਹ ਵੀ ਆਪਾਂ ਨੂੰ ਪਤਾ ਗਾ, ਤੇ ਜੋ ਹੁਣ ਘਾਣ ਕਰ ਰਹੀ ਆ ਸਾਡੇ ਪੰਜਾਬ ਦਾ, ਉਹ ਵੀ ਪਤਾ ਗਾ। ਇਸ ਕਰਕੇ ਕਿਸਾਨ ਵੀਰੋ, ਮਜ਼ਦੂਰ ਵੀਰੋ, ਆਪਾਂ ਹਰ ਰੋਜ਼ ਅਰਦਾਸ ਦੇ ਵਿੱਚ ਕਹਿਣੇ ਆਗੇ, ਖੁਆਰ ਹੋਏ ਸਭ ਮਿਲੇਂਗੇ, ਬਚੇ ਸਰਨ ਜੋ ਹੋਏ। ਆਪਾਂ ਨੂੰ ਇੱਕ ਸਰਨ ਦੇ ਵਿੱਚ ਇਕੱਠੇ ਹੋਣਾ ਪੈਣਾ। ਉਹ ਬੇਸ਼ੱਕ ਦੀ ਸਿੱਖ ਆ, ਬੇਸ਼ੱਕ ਦੀ ਕੋਈ ਹੋਰ ਭਾਈਚਾਰਾ ਪੰਜਾਬ ਦਾ। ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੋਵਾਂਗੇ, ਸਾਡੇ ਤੇ ਇਹ ਹਮਲੇ ਹੁੰਦੇ ਰਹਿਣਗੇ। ਜੇ ਸਾਡੀ ਇਹ ਗੱਲ ਤੁਹਾਨੂੰ ਜਿੰਨੀ ਕੁ ਚੰਗੀ ਲੱਗੀ, ਸਾਨੂੰ ਕਮੈਂਟ ਜ਼ਰੂਰ ਕਰਿਓ, ਜੋ ਵਧੀਆ ਢੰਗ ਦੇ ਹੋਣ ਤੇ ਵਧੀਆ ਸਾਰਥਕ ਲੋਕਾਂ ਦੇ ਵਿੱਚ ਵੀ ਇੱਕ ਵਿਚਾਰਧਾਰਾ ਲੈ ਕੇ ਜਾਣ, ਕਿਉਂਕਿ ਦੁਸ਼ਮਣ ਚਲਾਕ ਆ ਤੇ ਅਸੀਂ ਜੁਝਾਰੂ ਲੋਕ ਆ, ਜਜ਼ਬਾਤੀ ਹੋ ਜਾਂਦੇ ਆ। ਜਜ਼ਬਾਤੀ ਹੋਣਾ ਵੀ ਚਾਹੀਦਾ, ਪਰ ਜਜ਼ਬਾਤੀ ਹੋਣ ਦੇ ਨਾਲ ਨਾਲ ਜੋਸ਼ ਤੇ ਹੋਸ਼ ਨੂੰ ਕਾਬੂ ਕਰਨਾ ਬਹੁਤ ਜ਼ਰੂਰੀ ਆ ਕਿ ਦੁਸ਼ਮਣ ਸਾਡਾ ਕੋਈ ਨਜਾਇਜ਼ ਫਾਇਦਾ ਨਾ ਉਠਾਵੇ। ਇਸ ਕਰਕੇ ਜਿੰਨੀ ਕੁ ਗੱਲ ਮੈਂ ਤੁਹਾਡੇ ਕੋਲ ਰੱਖੀ ਹੈ, ਚੰਗੀ ਲੱਗੀ ਸਾਡੀ ਗੱਲ, ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ ਤਾਂ ਕਿ ਸਾਡਾ ਹੌਸਲਾ ਵਧੇ, ਅਸੀਂ ਤੁਹਾਡੇ ਨਾਲ ਹੋਰ ਖੁੱਲ੍ਹ ਕੇ ਗੱਲ ਕਰੀਏ। ਤੇ ਜੋ ਸਾਡੇ ਵਿੱਚ ਕਮੀਆਂ ਨੇ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੁਸੀਂ ਸਾਡੇ ਸਰੋਤੇ ਹੋਗੇ, ਤੁਸੀਂ ਸਾਡੇ ਕੋਈ ਪਿਓ ਆ, ਕੋਈ ਭਰਾ ਗਾ, ਕੋਈ ਭੈਣ ਆ, ਕੋਈ ਮਾਤਾ। ਅਸੀਂ ਤੁਹਾਡੇ ਉਹ ਸਵਾਲਾਂ ਦੇ ਜਿੱਥੋਂ ਤੱਕ ਹੋਇਆ ਵਧੀਆ ਸਾਰਥਕ ਰੂਪ ਦੇ ਵਿੱਚ ਜਵਾਬ ਵੀ ਦੇਈਏ, ਕਿਉਂਕਿ ਅੱਜ ਲੜਾਈ ਤਿੱਖੀ ਆ ਸੈਂਟਰ ਦੀ, ਤੇ ਲੜਾਈ ਨਾਲ ਕਿਵੇਂ ਲੜਨਾ ਗਾ, ਜਜ਼ਬਾਤੀ ਹੋ ਕੇ ਲੜਨਾ ਗਾ, ਸੂਝ-ਬੂਝ ਨਾਲ ਦੁਸ਼ਮਣ ਨੂੰ ਢਾਉਣਾ ਗਾ, ਇਹ ਗੱਲ ਅਸੀਂ ਤੁਹਾਡੇ ਤੇ ਛੱਡੀ ਹੈਗੀ। ਜੇ ਸਾਡੀ ਇਹ ਗੱਲ ਤੁਹਾਨੂੰ ਚੰਗੀ ਲੱਗਦੀ ਹੈਗੀ ਤਾਂ ਸਾਡੀ ਵੀਡੀਓ ਜ਼ਰੂਰ ਸ਼ੇਅਰ ਕਰਿਓ। ਮੈਂ ਇੰਨਾ ਕਹਿੰਦਾ ਹੋਇਆ ਫਤਿਹ ਬੁਲਾਉਣਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।